Shane Punjab News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਅੱਜ ਪਿੰਡ ਨੰਗਲਗੜੀਆਂ ਤੋਂ ਅਕਾਲਗੜ੍ਹ ਵਾਲੀ ਜੋ ਸੜਕ ਦੀ ਜੋ ਖਸਤਾ ਹਾਲਤ ਹੋਈ ਹੋਈ ਹੈ, ਉਸ ਦੇ ਮੱਦੇ ਨਜ਼ਰ ਰੱਖਦਿਆਂ ਹੋਇਆਂ ਕਾਂਗਰਸੀ ਆਗੂ ਗੁਰਪ੍ਰਤਾਪ ਸਿੰਘ ਪਡਿਆਲਾ ਵੱਲੋਂ ਸੜਕਾਂ ਦੀ ਜੋ ਮੁਰੰਮਤ ਦੀ ਅੱਜ ਤੋਂ ਜੋ ਨਿਵੇਕਲੀ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਉਹਨਾਂ ਵੱਲੋਂ ਆਖਿਆ ਗਿਆ ਹੈ ਕਿ ਇਹ ਕੰਮ ਸਰਕਾਰਾਂ ਦੁਆਰਾ ਕੀਤੇ ਜਾਣੇ ਚਾਹੀਦੇ ਸੀ, ਪਰ ਉਹਨਾਂ ਵੱਲੋਂ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ ਹੈ। ਸੋ ਦੇਖਦੇ ਰਹੋ Shane Punjab News ਚੈਨਲ, ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੇ ਇੱਥੇ ਮੁੱਧੂ ਸੰਗਤੀਆਂ ਵਾਲੀ ਸੜਕ ਨੂੰ ਜਿਹੜਾ ਖਸਤਾ ਹਾਲਤ ਸੀ, ਉਹਨੂੰ ਦੇਖਣ ਦੇ ਲਈ ਪਹੁੰਚੇ ਤੇ ਨਾਲ ਦੀ ਨਾਲ ਰਿਪੇਅਰ ਵਗੈਰਾ ਵੀ ਜਿਹੜੀ ਦੀ ਹੋਊਗੀ। ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਵੀ ਕੰਮ ਤੁਹਾਨੂੰ ਕਰਨੇ ਪੈ ਰਹੇ?
ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਪੂਰੇ ਸਰਪੰਚ ਸਾਹਿਬਾਨ ਮੇਰੇ ਨਾਲ ਖੜੇ ਨੇ, ਪਿੰਡਾਂ ਦੇ ਮੋਹਤਬਰ ਸੱਜਣ ਖੜੇ ਨੇ। ਸਾਰੇ ਹੀ ਸਾਡਾ ਇਲਾਕਾ ਜਿਹੜਾ ਇਹ ਪਰੇਸ਼ਾਨੀ ਦੇ ਵਿੱਚੋਂ ਗੁਜ਼ਰ ਰਿਹਾ। ਜੇ ਕਿਸੇ ਨੇ ਵੀ ਅਰਜੈਂਟ ਦੇ ਵਿੱਚ ਕਿਤੇ ਜਾਣਾ ਹੋਵੇ ਤਾਂ ਰਸਤਿਆਂ ਦੀ ਜਿਹੜੀ ਸਪੀਡ ਹੈ, ਉਹ ਲੋਕਾਂ ਨੂੰ ਹਸਪੀਟਲ ਤੱਕ ਵੀ ਟਾਈਮ ਤੇ ਪਹੁੰਚਣ ਨਹੀਂ ਦੇ ਰਹੀ। ਕਰਾਉਣਾ ਬਿਲਕੁਲ ਇਹ ਸਰਕਾਰਾਂ ਦਾ ਫਰਜ਼ ਹੈ। ਇੱਕ ਪ੍ਰਾਈਵੇਟ ਬੰਦਾ ਕਦੇ ਵੀ ਸਰਕਾਰ ਦੇ ਤੌਰ ਤੇ ਪੂਰਾ ਨਹੀਂ ਪੈ ਸਕਦਾ। ਪਰ ਅਸੀਂ ਇੱਕ ਸ਼ੁਰੂਆਤ ਕਰ ਰਹੇ ਹਾਂ, ਜਿਸ ਨੂੰ ਦੇਖ ਕੇ ਕਿ ਸ਼ਾਇਦ ਸਾਡੀ ਸੁੱਤੀ ਸਰਕਾਰ ਜਾਗ ਜਾਵੇ, ਉਹਨਾਂ ਨੂੰ ਆਪਦੀ ਜ਼ਿੰਮੇਵਾਰੀਆਂ ਦਾ ਅਹਿਸਾਸ ਹੋਵੇ ਵੀ ਜੋ ਕੰਮ ਉਹਨਾਂ ਨੂੰ ਕਰਾਉਣੇ ਚਾਹੀਦੇ ਸੀ, ਜਦੋਂ ਪੰਜਾਬ ਦੇ ਨਹੀਂ, ਇਕੱਲੇ ਖਰੜ ਦੇ ਲੋਕਾਂ ਨੇ ਨਹੀਂ, ਬਲਕਿ ਪੰਜਾਬ ਨੇ ਬਹੁਮਤ ਦੇ ਨਾਲ ਮੈਂਡੇਟ ਦਿੱਤਾ ਹੈ। 94 ਸੀਟਾਂ, 93 ਸੀਟਾਂ ਛੋਟੀ ਗੱਲ ਨਹੀਂ ਹੁੰਦੀ। ਉਹਨਾਂ ਦਾ ਫਰਜ਼ ਬਣਦਾ ਸੀ ਵੀ ਆ ਕੇ ਲੋਕਾਂ ਦੀ ਸਾਰ ਲੈਂਦੇ। ਅੱਜ ਸਾਨੂੰ ਲੱਗਿਆ ਵੀ ਮੌਸਮ ਖੁੱਲਿਆ ਦੋ ਕੁ ਦਿਨਾਂ ਤੋਂ, ਕਿਉਂਕਿ ਮੀਂਹ ਦੇ ਵਿੱਚ ਜੇ ਅਸੀਂ ਸ਼ੁਰੂ ਕਰਾਉਂਦੇ ਤਾਂ ਉਹ ਗੱਲ ਨਹੀਂ ਸੀ ਬਣਨੀ। ਤਾਂ ਹੁਣ ਸਾਨੂੰ ਇਹ ਲੱਗਿਆ ਵੀ ਅਸੀਂ ਵੱਖ-ਵੱਖ ਪਿੰਡਾਂ ਦੇ ਇੱਥੋਂ ਅਸੀਂ ਸ਼ੁਰੂਆਤ ਕੀਤੀ ਹੈ, ਜਿਹਦਾ ਕਿ ਲਾਭ ਪਿੰਡ ਮੁੰਦੋ ਸੰਗਤੀਆਂ, ਅਕਾਲਗੜ੍ਹ, ਮੁੰਦੋ ਭਾਗ ਸਿੰਘ ਤੇ ਬੜੌਦੀ ਤੱਕ ਤੇ ਉਧਰ ਝੰਡੇ ਮਾਜਰਾ, ਮਹਿਰੌਲੀਆਂ ਤੱਕ ਅਸੀਂ ਸਾਰਾ ਐਫਰਟ ਕਰ ਰਹੇ ਹਾਂ। ਇਸ ਤੋਂ ਬਾਅਦ ਹੋਰ ਵੀ ਸੜਕਾਂ ਨੇ ਜਿਹੜੀਆਂ ਅਸੀਂ ਸ਼ਾਰਟ ਲਿਸਟ ਕੀਤੀਆਂ ਨੇ, ਕੋਈ ਬਲਾਕ ਮਾਜਰੀ ਦਾ ਏਰੀਆ, ਕੋਈ ਤਿਊੜ ਦਾ ਏਰੀਆ, ਉੱਥੇ ਵੀ ਇਸੇ ਤਰ੍ਹਾਂ ਅਸੀਂ ਸਾਰੇ ਸੱਜਣਾਂ ਦੇ ਸਹਿਯੋਗ ਨਾਲ ਇਹ ਉਪਰਾਲਾ ਕਰਦੇ ਰਹਾਂਗੇ।
ਅੱਛਾ, ਜਿਹੜੀ ਇਹ ਖਸਤਾ ਹਾਲਤ ਹੈ ਸੜਕਾਂ ਦੀ, ਕਿਸ ਤਰ੍ਹਾਂ ਇਹਨੂੰ ਤੁਸੀਂ ਬਣਾਵੋਗੇ? ਕਿਆ ਉਹਦੇ ਵਿੱਚ ਜਿਹੜੀ ਪਾਉਣਗੇ ਇੱਥੇ?
ਮਟੀਰੀਅਲ ਕਿਹੜਾ ਰਹੇਗਾ?
ਅਸੀਂ ਤਾਂ ਜਿਹੜਾ ਚੰਗੇ ਤੋਂ ਚੰਗਾ, ਜੇ ਆਪਾਂ ਕੱਲਾ ਮੰਨ ਲਓ ਮਿੱਟੀ ਤੇ ਗਟਕਾ ਪਾਉਂਦੇ ਆ, ਮਿੱਟੀ ਨੇ ਬਰਸਾਤਾਂ ਪਾਣੀ ਨਾਲ ਫੇਰ ਉਖੜ ਜਾਣਾ ਤੇ ਪੱਥਰਾਂ ਨੇ ਰਹਿੰਦੀ ਖੂੰਹਦੀ ਸੜਕ ਵੀ ਖਰਾਬ ਕਰ ਦੇਣੀ ਹੈ। ਤਾਂ ਸਾਡਾ, ਮੈਨੂੰ ਇਹਦਾ ਪਾਰਟਿਕੂਲਰ ਨਾਮ ਤਾਂ ਨਹੀਂ ਪਤਾ ਇਸ ਮਟੀਰੀਅਲ ਦਾ, ਪਰ ਸਾਡਾ ਉਪਰਾਲਾ ਇਹ ਹੈ ਵੀ ਜੋ ਬੈੱਡ ਮਿਕਸ ਪਾਇਆ ਜਾਵੇ, ਉਹ ਉੱਥੇ ਜੰਮ ਜਾਵੇ ਤਾਂ ਕਿ ਅੱਗੇ ਨਾ ਤਾਂ ਨੁਕਸਾਨ ਕਰੇ ਤੇ ਬਲਕਿ ਲੋਕਾਂ ਨੂੰ ਲਾਭ ਹੋਵੇ ਉਸ ਸੜਕ ਦਾ।
ਅੱਛਾ, ਪਿੰਡ ਵਾਲਿਆਂ ਨੇ ਤੁਹਾਡੇ ਤੱਕ ਅਪਰੋਚ ਕੀਤੀ ਸੀ ਕਿ ਅਸੀਂ ਦੁਖੀ ਹੈ ਕਿ ਸਾਡੇ ਸੜਕਾਂ ਦੇ ਨਾਲ?
ਦੇਖੋ, ਕੁਛ ਇੱਕ ਦੋ ਭਾਈਚਾਰਕ ਸਾਂਝ ਦੇ ਵਿੱਚੋਂ ਕਈ ਬੰਦਿਆਂ ਨੇ ਅਪਰੋਚ ਵੀ ਕੀਤੀ, ਬਟ ਬੇਸਿਕਲੀ ਸਾਨੂੰ ਆਪ ਹੀ ਫੀਲ ਹੋਇਆ ਵੀ ਇਹ ਸਮੇਂ ਦੀ ਮੰਗ ਹੈ। ਜੇ ਅਸੀਂ ਕਦੇ ਵੀ ਕੋਈ ਬਲੱਡ ਡੋਨੇਸ਼ਨ ਕੈਂਪ ਹੋਵੇ, ਕੋਈ ਭੋਗ ਹੋਵੇ, ਸੁੱਖ ਦੁੱਖ ਦਾ ਕਾਰਜ ਹੋਵੇ। ਪਿਛਲੇ ਦਿਨੀ ਮੈਂ ਪਿੰਡ ਅਕਾਲਗੜ੍ਹ ਦੇ ਗੁਰਦੁਆਰਾ ਸਾਹਿਬ 'ਚ ਵੀ ਆ ਕੇ ਗਿਆ, ਗੁੰਨੋ ਮਾਜਰੇ ਖੂਨਦਾਨ ਕੈਂਪ 'ਚ ਇੱਕ ਦੋ ਵਾਰ ਆ ਕੇ ਗਿਆ, ਤਾਂ ਮੈਨੂੰ ਆਪ ਹੀ ਮਹਿਸੂਸ ਹੋ ਰਿਹਾ ਸੀ ਵੀ ਇਹਦਾ ਕੁਛ ਨਾ ਕੁਛ ਕਰਨਾ ਚਾਹੀਦਾ। ਪਰ ਜਦੋਂ ਪਰਮਾਤਮਾ ਨੇ ਕਿਰਪਾ ਕਰਨੀ ਹੁੰਦੀ ਹੈ, ਅੱਜ ਅਸੀਂ ਨਵੀਕਲੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਆਪਾਂ ਸਾਰੇ ਇਹ ਹੁੰਗਾਰਾ ਮਾਰੀਏ ਵੀ ਸਾਡੇ ਸੁੱਤੇ ਹੋਏ ਐਮਐਲਏ ਸਾਹਿਬ ਜਾਗਣ, ਆਪਦੀ ਕੁੰਭਕਰਨ ਦੀ ਨੀਂਦ ਚੋਂ ਉੱਠ ਕੇ ਇਹ ਸਰਕਾਰ ਲੋਕਾਂ ਦੀ ਬਾਂਹ ਫੜੇ।
ਅੱਛਾ, ਇੱਕ ਪਾਸੇ ਤਾਂ ਦੇਖੋ ਭਾਜਪਾ ਆਗੂ ਰਣਜੀਤ ਸਿੰਘ ਗਿੱਲ ਵੱਲੋਂ ਵੀ ਪਿੰਡਾਂ ਦੇ ਵਿੱਚ ਦੌਰਾ ਕਰਕੇ ਸੜਕਾਂ ਬਣਾਈਆਂ ਜਾ ਰਹੀਆਂ ਜੀ।
ਹਾਂਜੀ।
ਤੇ ਹੁਣ ਤੁਸੀਂ ਵੀ, ਤੁਹਾਡੇ ਵੱਲੋਂ ਵੀ ਇੱਕ ਇਹ ਸੇਵਾ, ਇੱਕ ਰਾਜਨੀਤਿਕ ਸਟੰਟ ਹੈ?
ਨਹੀਂ ਜੀ ਨਹੀਂ, ਦੇਖੋ ਮੈਂ ਤਾਂ ਕੋਈ ਇਲੈਕਸ਼ਨ ਨਹੀਂ ਲੜਿਆ ਅੱਜ ਤੱਕ। ਉਹ ਤਾਂ ਦੋ ਲੜ ਲਏ, ਦੋ ਇਲੈਕਸ਼ਨਾਂ ਲੜ ਲਏ ਉਹਨਾਂ ਨੇ, ਅਗਲੀ ਵੀ ਲੜਨੀ ਹੈ। ਮੇਰੇ ਕੋਲ ਤਾਂ ਨਾ ਕੋਈ ਟਿਕਟ ਹੈ ਜੀ, ਨਾ ਕੋਈ ਇਹੋ ਜਿਹਾ ਅਹੁਦਾ ਹੈ ਵੀ ਜਿਹਦੇ ਨਾਲ ਮੈਂ ਕੋਈ ਆਪਦਾ ਮੇਰਾ ਕੋਈ ਲਾਲਚ ਇਹਦੇ 'ਚ ਸਿੱਧ ਹੁੰਦਾ ਹੋਵੇ। ਤਾਂ ਮੇਰਾ ਇਦਾਂ ਦਾ ਕੋਈ ਮੋਟਿਵ ਨਹੀਂ। ਮੈਂ ਤਾਂ ਸਿਰਫ ਜਿਵੇਂ ਮੇਰੇ ਮਾਮਾ ਜੀ ਸਵਰਗੀ ਸਰਦਾਰ ਰਾਜਵੀਰ ਸਿੰਘ ਪਡਿਆਲਾ ਹਮੇਸ਼ਾ ਲੋਕਾਂ ਦੀ ਸੇਵਾ ਦੇ ਵਿੱਚ ਤਤਪਰ ਰਹਿੰਦੇ ਸੀ, ਉਸੇ ਤਰ੍ਹਾਂ ਅਸੀਂ ਸਪੋਰਟਸ ਤੋਂ, ਜਿਵੇਂ ਸਾਡਾ ਪਰਿਵਾਰ ਖੇਡਾਂ ਦੇ ਵਿੱਚ, ਬਲੱਡ ਡੋਨੇਸ਼ਨ ਕੈਂਪਾਂ ਦੇ ਵਿੱਚ, ਦਰਖਤਾਂ ਦੀ ਪਲਾਂਟੇਸ਼ਨ ਦੇ ਵਿੱਚ ਐਕਟਿਵ ਰਿਹਾ, ਉਸੇ ਤਰ੍ਹਾਂ ਹੁਣ ਅਸੀਂ ਚਾਹੁੰਦੇ ਹਾਂ ਵੀ ਇੱਕ ਸੜਕਾਂ ਦਾ ਤੇ ਇੱਕ ਕੋਈ ਜੇ ਪਿੰਡਾਂ ਦੇ ਵਿੱਚ ਅਸਲ ਦੇ ਵਿੱਚ ਕੋਈ ਬੇਸਹਾਰਾ ਪਰਿਵਾਰ ਹੁੰਦਾ, ਕਿਸੇ ਦੀ ਛੱਤ ਡਿੱਗ ਜਾਂਦੀ ਹੈ ਜਾਂ ਕੋਈ ਐਦਾਂ ਦਾ, ਅਸੀਂ ਉਹ ਘਰਾਂ ਨੂੰ ਵੀ ਅੱਗੇ ਸ਼ਾਰਟ ਲਿਸਟ ਕਰ ਰਹੇ ਹਾਂ। ਮੈਂ ਸਰਪੰਚ ਸਾਹਿਬ ਮੇਰੇ ਪਿੱਛੇ ਨਾਲ ਖੜੇ ਸੀਗੇ, ਗੁਰਜੰਟ ਜੀ ਅਕਾਲਗੜ੍ਹ ਤੋਂ, ਇਹਨਾਂ ਦੇ ਪਿੰਡ 'ਚ ਵੀ ਇੱਕ ਐਦਾਂ ਦਾ ਕੇਸ ਹੈ, ਕੋਈ ਇਕੱਲੀ ਲੇਡੀਜ਼ ਨੇ ਜਿਨ੍ਹਾਂ ਦੇ ਛੱਤ ਡਿੱਗ ਗਈ ਤੇ ਪਾਣੀ ਅੰਦਰ ਜਾਂਦਾ, ਉਹਦਾ ਵੀ ਅਸੀਂ ਨੋਟਿਸ ਲੈ ਕੇ ਉਹ ਕੰਮ ਵੀ ਅੱਗੇ ਜਲਦ ਸ਼ੁਰੂ ਕਰਾਵਾਂਗੇ।
ਜਿਹੜੀ ਅੱਜ ਤੁਸੀਂ ਸੜਕਾਂ ਦਾ ਕੰਮ ਕਰਵਾਉਣਾ, ਕਿੱਥੇ ਤੋਂ ਲੈ ਕੇ ਕਿੱਥੇ ਤੱਕ ਜਿਹੜੀ ਇਹ ਸੜਕ ਹੈ?
ਦੇਖੋ, ਮੈਂ ਤਾਂ ਜੀ ਇੱਕ ਵਾਰ ਸ਼ੁਰੂ ਕਰਾਤਾ, ਇਹ ਡਿਸਾਈਡ ਹੁਣ ਸਾਡੇ ਲੋਕ ਕਰ ਦੇਣਗੇ, ਜਿੱਥੇ ਤੱਕ ਹੁਕਮ ਲਾਉਣਗੇ ਅਸੀਂ ਕਰਦੇ ਜਾਵਾਂਗੇ। ਸਾਡੇ ਵੱਲੋਂ ਕੋਈ ਨਾ ਨਹੀਂ ਹੈ, ਜਿੱਥੇ ਤੱਕ ਮਰਜ਼ੀ ਕਹਿ ਦੇਣ ਉੱਥੇ ਤੱਕ ਅਸੀਂ ਕਰਾਉਂਦੇ ਜਾਵਾਂਗੇ।
ਸੋ ਬਹੁਤ ਬਹੁਤ ਸ਼ੁਕਰੀਆ ਜੀ। ਸਰਪੰਚ ਸਾਹਿਬ, ਤੁਸੀਂ ਦੱਸੋ ਜੀ ਕਿ ਤੁਹਾਡੇ ਪਿੰਡ ਅੱਜ ਜਿਹੜਾ ਤੁਹਾਡਾ ਮੁੱਦਾ ਅੜਿਆ ਹੋਇਆ ਸੀ ਸੜਕਾਂ ਨੂੰ ਲੈ ਕੇ, ਕਾਫੀ ਖਸਤਾ ਹਾਲਤ ਹੈ, ਸਰਕਾਰ ਦੇ ਵੱਲੋਂ ਵੀ ਜਿਹੜੀ ਬਾਂਹ ਨਹੀਂ ਫੜੀ ਗਈ, ਅੱਜ ਵਿਸ਼ੇਸ਼ ਤੌਰ ਤੇ ਜਿਹੜੇ ਪਡਿਆਲਾ ਸਾਹਿਬ ਪਹੁੰਚੇ ਹੈ, ਕਿਸ ਤਰ੍ਹਾਂ ਦੇਖਦੇ ਹੋ?
ਨਾ, ਛੋਟਾ ਭਾਈ ਓ ਲੱਗਦਾ ਜੀ ਵੈਸੇ। ਬਹੁਤ ਬਹੁਤ ਧੰਨਵਾਦ ਹੈ। ਮੇਰੀ ਮਾਤਾ ਦਾ ਭੋਗ ਤਾ ਜੀ ਪਿਛਲੇ ਮਹੀਨੇ। ਮਾਤਾ ਦਾ ਅਫਸੋਸ ਘੱਟ ਕਰਿਆ ਲੋਕਾਂ ਨੇ, ਸੜਕ ਦਾ ਵੱਧ ਕਰਿਆ। ਬਹੁਤ ਖਸਤਾ ਹਾਲਤ, ਉਰੇ ਕਿਤੇ ਲੰਘਣਾ ਯੋਗ ਸੜਕ ਨਹੀਂ।
ਇਹ ਅੱਛਾ, ਕਿਸ ਤਰ੍ਹਾਂ ਦੇ ਜਿਹੜੇ ਨੁਕਸਾਨ ਹੋ ਰਹੇ ਸੀ ਸੜਕ ਨੂੰ ਲੈ ਕੇ, ਕਿੱਦਾਂ ਦੀ ਦਿੱਕਤਾਂ ਆ ਰਹੀਆਂ ਸੀ?
ਗੱਡੀਆਂ ਬਹੁਤ ਟੁੱਟ ਰਹੀਆਂ ਨੇ ਜੀ। ਇੱਕ ਅੱਧੀ ਗੱਡੀ ਤਾਂ ਖੜੀ ਹੋ ਰਹਿੰਦੀ ਬਰਸਾਤ 'ਚ। ਆ ਹੁਣ ਮਾੜਾ ਜਿਹਾ ਪਤਾ ਲੱਗਿਆ ਵੀ ਕਿੱਥੇ ਖੱਡਾ, ਨਹੀਂ ਤਾਂ ਪਤਾ ਨਹੀਂ ਲੱਗਦਾ।
ਕਿੰਨੇ ਕੁ ਸਾਲ ਹੋ ਗਏ ਇਦਾਂ ਹੀ ਸੜਕ ਨੂੰ?
ਇਹ ਤਾਂ 5-6 ਸਾਲ ਹੋ ਗਏ।
ਸਰਕਾਰ ਤੱਕ ਕਰੀ ਤੁਸੀਂ ਪਹੁੰਚ, ਸਰਕਾਰ ਨੂੰ ਵੀ ਕਿਹਾ ਹੋਣਾ?
ਕਹਿੰਦੇ ਜੀ, ਕਹਿੰਦੇ ਨੇ ਪਾਸ ਹੋਈ ਵੀ ਹੈ, ਮੈਂ ਫਾਈਲ ਨਾ ਕਰ ਦਿਓ।
ਠੀਕ ਹੈ।
ਮੈਂ ਕਿਹਾ ਫਾਈਲ ਨਾ ਕਰ ਦਿਓ, ਪਾਸ ਤਾਂ ਹੋ ਜੀ।
ਅੱਛਾ, ਅੱਜ ਪਡਿਆਲਾ ਸਾਹਿਬ ਪਹੁੰਚੇ ਆ, ਤੁਹਾਡੀ ਦੇਖੋ ਪੁਕਾਰ ਸੁਣ ਕੇ ਆਪਣੇ ਪੱਲੇ ਤੋਂ ਵੀ ਜਿਹੜਾ ਖਰਚਾ ਕਰ ਰਹੇ ਆ, ਤਾਂ ਕਿਸ ਤਰ੍ਹਾਂ ਦੇਖਦੇ ਹੋ ਕਿ ਸਰਕਾਰ ਇਹਨਾਂ ਦੀ ਨਹੀਂ ਹੈ?
ਪਰ ਸਰਕਾਰ ਦੇ ਜਿਹੜੇ ਕੰਮ ਹੈ ਇਹ ਕਰ ਰਹੇ ਆ।
ਦੇਖੋ, ਮੈਂ ਤਾਂ ਆਇਓ ਕਹੂੰਗਾ ਗਾਹਾਂ ਨੂੰ, ਇਹ ਚਾਰ ਪੰਜ ਪਿੰਡਾਂ 'ਚ ਮੈਂ ਹੀ ਤਾਂ ਮੋਹਰਾ ਹੋਇਆ ਝਾੜੂ। ਗਾਹਾਂ ਨੂੰ ਬਣਾਓ ਆਪਣਾ ਲੋਕਲ ਬੰਦਾ ਹੋਣਾ, ਮੈਂ ਹੱਥ ਮਾਰ।
ਅੱਛਾ, ਤੁਸੀਂ ਝਾੜੂ ਵਾਲੇ ਸੀ?
ਹਾਂਜੀ, ਹਾਂ।
ਕਿੱਦਾਂ ਦੀ ਲੱਗੀ ਸਰਕਾਰ ਫਿਰ? ਤੁਹਾਡੇ ਆਪਣੇ ਕੰਮ ਤਾਂ ਹੋ ਨਹੀਂ ਰਹੇ।
ਨਹੀਂ, ਕੋਈ ਨਹੀਂ।
ਅੱਛਾ।
ਦੇਖੋ, ਇੱਥੇ ਮੈਂ ਕਹਿਣਾ ਚਾਹੁੰਦਾ, ਲੋਕਾਂ ਨੂੰ ਕੁਝ ਵੱਖਰਾ ਚਾਹੁੰਦੇ ਸੀ, ਲੋਕਾਂ ਦੀ ਇੱਕ ਸੋਚ ਸੀ। ਲੋਕਾਂ ਦਾ ਕਸੂਰ ਨਹੀਂ ਜੇ ਉਹਨਾਂ ਨੇ ਮੌਕਾ ਦੇਤਾ, ਪਰ ਅੱਗਿਓਂ ਉਹ ਨਿਕੰਮੇ ਨਿਕਲੇ, ਤਾਂ ਇਹ ਵਿਚਾਰਿਆਂ ਦਾ ਕੋਈ ਕਸੂਰ ਨਹੀਂ। ਇਹਨਾਂ ਨੇ ਤਾਂ ਆਪਦੇ ਜਣੇ ਚੰਗਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਉਲਟਾ ਪੈ ਗਿਆ। ਤੇ ਇਹ ਇਹਨਾਂ ਦੀ ਗੱਲ ਬਿਲਕੁਲ ਸਹੀ ਹੈ। ਅੱਜ ਵੀ ਮੈਂ ਵੀ ਹਮੇਸ਼ਾ ਇਹੀ ਅਪੀਲ ਕਰੂੰਗਾ ਵੀ ਜਿਹੜਾ ਲੋਕਲ ਬੰਦਾ ਹੈ, ਜਿਹਦਾ ਤੁਹਾਨੂੰ ਰਿਸ਼ਤੇਦਾਰੀਆਂ ਦਾ ਪਤਾ ਹੈ, ਘਰ ਦਾ ਪਤਾ ਹੈ, ਤੁਸੀਂ ਉਹਨੂੰ ਫੜ ਸਕਦੇ ਹੋ ਜਾ ਕੇ, ਚਾਰ ਬੰਦਿਆਂ ਨੂੰ ਵਿੱਚ ਪਾ ਕੇ ਗੱਲ ਕਰ ਸਕਦੇ ਹੋ। ਹੁਣ ਬਾਹਰੋਂ ਆ ਕੇ, ਪਹਿਲਾਂ ਕੰਵਰ ਸੰਧੂ ਜੀ ਆਏ, ਉਹਨਾਂ ਨੇ 5 ਸਾਲ ਕਦੇ ਆਪਾਂ ਨੂੰ ਹੱਥ ਨਹੀਂ ਫੜਾਇਆ, ਆਪਾਂ ਸਾਰੇ ਜਾਣਦੇ ਹਾਂ। ਦੂਜਾ ਮੌਕਾ ਹੁਣ ਮਾਨਸਾ ਤੋਂ ਆ ਕੇ ਗਗਨ ਅਨਮੋਲ ਜੀ ਦਾ ਹੋ ਗਿਆ। ਤਾਂ ਇੱਥੋਂ ਹੀ ਸਾਨੂੰ ਸਿੱਖ ਲੈ ਲੈਣੀ ਚਾਹੀਦੀ ਹੈ ਵੀ ਜਿਹੜਾ ਸਾਡੇ ਵਿੱਚ ਦਾ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੀਏ ਤੇ ਆਪਦੇ ਹਲਕੇ ਦੀ ਨੁਹਾਰ ਬਦਲੀਏ। ਅਸੀਂ ਤਾਂ ਇਹ ਵੀ ਅਰਦਾਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਲੋਕ ਤੇ ਪੰਜਾਬ ਸਾਡੇ ਫਾਰਮਰ ਸੀਐਮ ਜਿਹੜੇ ਚਰਨਜੀਤ ਸਿੰਘ ਚੰਨੀ, ਉਹਨਾਂ ਦੇ ਹੱਥ ਬਾਗਡੋਰ ਦਵੇ, ਤਾਂ ਕਿ ਜਿੱਦਾਂ ਉਹਨਾਂ ਨੇ ਚਮਕੌਰ ਸਾਹਿਬ ਦੇ ਵਿੱਚ ਕਈ ਸੌ ਹਜ਼ਾਰ ਕਰੋੜ ਰੁਪਇਆ ਉਹਨਾਂ ਨੇ ਮਤਲਬ ਹਲਕੇ ਨੂੰ ਦਿੱਤਾ, ਉਸੇ ਤਰ੍ਹਾਂ ਆਪਾਂ ਵੀ ਖਰੜ ਹਲਕੇ ਲਈ ਲਿਆ ਸਕੀਏ। ਉਹਨਾਂ ਦਾ ਉਰੇ ਘਰ ਹੈ, ਉਹਨਾਂ ਨੂੰ ਖਰੜ ਨਾਲ ਵੀ ਉਨਾ ਹੀ ਤਿਉ ਹੈ, ਸਾਰੇ ਪੰਜਾਬ ਨਾਲ ਹੈ, ਤੇ ਆਪਾਂ ਉਸ ਬੰਦੇ ਦਾ ਇੱਕ ਲਾਭ ਉਠਾ ਕੇ ਆਪਣੇ ਹਲਕੇ ਦੀ ਨੁਹਾਰ ਬਦਲ ਸਕੀਏ।
ਬਿਲਕੁਲ, ਬਿਲਕੁਲ, ਠੀਕ ਹੈ ਜੀ। ਸੋ ਤੁਸੀਂ ਦੇਖੋ ਕਿ ਅੱਜ ਜਿਹੜੇ ਪਟਿਆਲਾ ਸਾਹਿਬ ਜਿਹੜਾ ਮੁੱਧੂ ਸੰਗਤੀਆਂ ਵਾਲੀ ਜਿਹੜੀ ਸੜਕ ਹੈ, ਇਸ ਨੂੰ ਲੈ ਕੇ ਅੱਜ ਜਿਹੜੀ ਅੱਜ ਪਹੁੰਚ ਕੀਤੀ ਸੀ। ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇਹ ਸੜਕ ਤੇ
ਸਮਾਜ ਸੇਵੀ ਪਰਿਵਾਰ ਦੇ ਜੋ ਭਾਂਜੇ ਜਿਨ੍ਹਾਂ ਨੇ ਕਿ
ਲੋਕਾਂ ਦੇ ਜਿਹੜੇ ਨੁਕਸਾਨ ਹੋ ਰਹੇ, ਕਈ ਵਾਰੀ ਦੁਰਘਟਨਾਵਾਂ ਵੀ ਹੋ ਗਈਆਂ, ਜਿਹਦੇ ਨਾਲ ਵੱਡੇ ਨੁਕਸਾਨ ਹੋਏ ਤੇ ਅੱਜ ਵਿਸ਼ੇਸ਼ ਤੌਰ ਤੇ ਪਟਿਆਲਾ ਸਾਹਿਬ ਪਹੁੰਚੇ, ਜਿਨ੍ਹਾਂ ਦੇ ਸੜਕ
ਆਪਣੇ ਹਲਕੇ ਦੇ ਲਈ, ਆਪਣੇ ਲੋਕਾਂ ਦੇ ਲਈ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਉਹਨਾਂ ਦੀ ਮਦਦ ਕੀਤੀ।